ਜੁਲਮਾਂਸਰ ਦੇ ਸ਼ਹਿਰ ਬੁਲੱਡਾ ਵਿਖੇ ਗੁਰੂ ਨਾਨਕ ਕਾਲਜ ਦੇ ਨਜ਼ਦੀਕ ਗਊ ਰੱਖਸ਼ਾ ਦਲ ਦੇ ਆਗੂਆਂ ਨੇ ਅੱਜ ਸਵੇਰੇ ਹੀ ਖੰਗੂੰਆਂ ਦਾ ਪਰਿਆ ਟਰੱਕ ਖੋੜਨ ਵਿੱਚ ਸਫਲਤਾ ਹਾਸਲ ਕੀਤੀ ਹੈ ਤੁਹਾਨੂੰ ਦੱਸਦੀ ਹੈ ਕਿ ਟਰੱਕ ਵਿੱਚ ਗਊਆ ਤੇ ਸਾਂਡ ਭਰੇ ਹੋ ਸਨ ਉੱਤੇ ਹੀ ਟਰੱਕ ਨੂੰ ਛੱਡ ਡਰਾਈਵਰ ਅਤੇ ਉਸ ਦਾ ਸਾਥੀ ਮੌਕੇ ਤੋਂ ਭੱਜ ਗਏ ਹਨ ਇਲਾਕੇ ਦੇ ਗਊ ਭਕਤਾ ਵਿੱਚ ਪਾਰੀ ਰੋਸ਼ ਪਾਇਆ ਜਾ ਰਿਹਾ ਹੈ। ਬੁੜਾ ਪੁਲਿਸ ਨੇ ਟਰੱਕ ਨੂੰ ਕਬਜ਼ੇ ਵਿੱਚ ਲੈ ਕੇ ਕਾਰਵਾਈ ਅਰੰਭ ਕਰ ਦਿੱਤੀ ਹੈ। ਗਊ ਭਕਤਾ ਰੱਖਿਆ ਦਲ ਦੇ ਰਾਸ਼ਟਰੀ ਪ੍ਰਧਾਨ ਸतीश ਕੁਮਾਰ, ਭਾਰਤੀ ਗਊ ਰੱਖਿਆ ਦਲ ਦੇ ਵੈहिणी ਮੈਂਬਰ ਜਗਜੀਤ ਸਿੰਘ ਮਲਖਾ, ਹਾਸ਼ਵਰਦਨ, ਰਾਸ਼ਟਰੀ ਪ੍ਰਧਾਨ ਸ਼੍ਰੋਮਣੀ ਮੰਦਰ ਪ੍ਰਬੰਧਕ ਕਮੇਟੀ ਤੇ ਵੱਖ-ਵੱਖ ਅਗੂ ਨੇ ਅੱਜ ਹੀ ਵਿਅਕਤੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਈ ਵੀ ਹੁਣ ਪੰਜਾਬ ਲਈ ਮਾਨਸਾਤ ਗੁਰਦੀਪ ਸਿੰਘ ਦੀ ਰਿਪੋਰਟ। ਡਾਡਾ ਚਾਜ ਦੋਆਂ ਫੜੀਆਂ ਗਈਆਂ ਬੁੱਚੜਖਾਨੇ ਲੈ ਕੇ ਜਾ ਰਹੇ ਸੀ। ਕੀ ਕਹੋਗੇ? ਸਭ ਤੋਂ ਪਹਿਲਾਂ ਤਾਂ ਮੈਂ ਇਹੀ ਗੱਲ ਕਹੂੰਗਾ ਕਿ ਜੋ ਗਊ ਸੇਵਾ ਦੇ ਵਿੱਚ ਲੱਗੇ ਹੋਏ ਦੋ ਭਗਤ ਨੇ ਉਹ ਦਿਨ ਰਾਤ ਜਾ ਕੇ ਗਊਆਂ ਦੀ ਤਸਕੀਰ ਰੋਕਦੇ। ਪਰੰਤੂ ਸਾਡੇ ਪੰਜਾਬ ਦੇ ਕਾਨੂੰਨ ਇੰਨੇ ਲਚਕੀਲੇ ਨੇ ਕਿ ਜਦੋਂ ਉਹ ਫੜ ਲੈਂਦੇ ਨੇ ਉਸ ਤੋਂ ਬਾਅਦ 2 ਸਾਲ ਦੀ ਕਾਨੂੰਨ ਸਜ਼ਾ ਹੈ। ਤੇ 2 ਸਾਲ ਦੀ ਸਜ਼ਾ ਕਰਕੇ ਇਹਨਾਂ ਨੂੰ ਛੱਡ ਦਿੰਦੇ ਆ ਤੇ ਸਰਕਾਰ ਨੂੰ ਸਭ ਤੋਂ ਪਹਿਲਾਂ ਇਹ ਗਊ ਤਸਕਰੀ ਦੇ ਵਿੱਚ ਜਿਹੜੇ ਲੋਕ ਫੜੇ ਜਾਂਦੇ ਨੇ ਗਊ ਹੱਤਿਆ ਜਿਹੜੇ ਫੜੇ ਜਾਂਦੇ ਨੇ ਇਹਨਾਂ ਤੇ 10 ਤੋਂ ਲੈ ਕੇ 12 ਸਾਲ ਦੀ ਘੱਟੋ ਘੱਟ ਸਜ਼ਾ ਹੋਣੀ ਚਾਹੀਦੀ ਹੈ ਕਿਉਂਕਿ ਗਊ ਨੂੰ ਅਸੀਂ ਮਾਤਾ ਰੂਪ ਚ ਮੰਨਦੇ ਆ ਤੇ ਮਾਤਾ ਰੂਪ ਇਹ ਮੰਨਣ ਕਰਕੇ ਵੀ ਸਾਡੇ ਮਾਂ ਦੇ ਸਮਾਨ ਹੈ ਤਾਂ ਇਸ ਲਈ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਮਾ ਹੋਣੀ ਚਾਹੀਦੀਆਂ ਨੇ ਅਤੇ ਸਰਕਾਰ ਨੂੰ ਚਾਹੀਦਾ ਹੈ ਕਿ ਪੁਲਿਸ ਤੋਂ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਅਤੇ ਕਾਨੂੰਨ ਵਿੱਚ ਤਬਦੀਲੀ ਲਿਆ ਕੇ ਘੱਟ ਤੋਂ ਘੱਟ 10 ਸਾਲ ਦੀ ਸਜ਼ਾ ਕੀਤੀ ਜਾਵੇ। ਜੈ ਸ਼ੀਰਮ। ਇਹ ਗੁੰਮਾਂ ਭਰੀਆਂ ਆਈਆਂ ਹੈ ਮਿਲ ਗਿਆ ਕਿਹੜਾ ਏਰੀਆ ਕਿੱਥੋਂ ਆਈਆਂ ਇਹ ਪਤਾ ਲੱਗਿਆ ਕੁਝ। ਇੱਥੋਂ ਤਕਰੀਬਨ ਮੇਰੇ ਖਿਆਲ 50-60 ਕਿਲੋਮੀਟਰ ਇੱਕ ਪਿੰਡ ਦੇ ਅੰਦਰ ਜਗਾ ਸੀ ਜਿੱਥੋਂ ਇਹ ਬਹਿਲ ਪਰ ਕੇ ਆਏ ਨੇ। ਤੇ ਇਹਦਾ ਜਿਹੜਾ ਮਾਲਕ ਹੈ ਤਸ਼ਕਰ ਉਹ ਲੁਧਿਆਣੇ ਦਾ ਇੱਕ ਹਿਮਾਚਲ ਦਾ ਲੁਧਿਆਣੇ ਦੇ ਅੰਦਰ ਫਿਲਵਾ ਦਾ ਰਹਿੰਦੇ ਆ। 10-12 ਗੱਡੀਆਂ ਆਉਂਦੀਆਂ ਇਸੇ ਕੰਮ ਤੇ ਲੱਗੀਆਂ ਹੋਈਆਂ। ਅਰ ਉਸ ਮਾਲਕ ਦੀਆਂ 6-7 ਗੱਡੀਆਂ ਹਰਿਆਣਾ 'ਚ ਯੂਪੀ 'ਚ ਤੇ ਪੰਜਾਬ 'ਚ ਅਸੀਂ ਬੰਦ ਕਰਾਈਆਂ ਹੋਈਆਂ ਅੱਜ ਵੀ ਸਾਡੇ ਕੋਲ ਗੁਪਤ ਸੂਚਨਾ ਸੀ ਵੀ ਇਹ ਦੋ ਵੰਸ਼ ਦਾ ਪਰਕ ਹੈ ਮੇਵਾਤ 'ਚ ਜਾਣਾ ਇਸ ਅਧਾਰ 'ਤੇ ਸਾਡੀਆਂ ਟੀਮਾਂ ਚਾਰੋਂ ਪਾਸੇ ਅਸੀਂ ਨਾਕਾਬੰਦੀ ਕਰੀ ਪੁਲਿਸ ਨੂੰ ਸਵੇਰੇ ਬੀਟੀ ਕਰਤੀ ਸੀ ਕਿ ਆਹ ਇਸ ਨੰਬਰ ਦੀ ਗੱਡੀ ਇਹ ਨਿਕਲੀਏ ਗਊਆਂ ਪਰਕੇ ਅਚਾਨਕ ਜਦੋਂ ਇਹ ਇਸ ਚੌਂਕ 'ਚ ਪੁੱਜੇ ਅਸੀਂ ਥੋੜਾ ਪਿੱਛੇ ਸੀ ਇਸਨੇ ਇੱਕ ਗੱਡੀ ਚ ਸਾਈਡ ਮਾਰ ਕੇ ਸਾਡੀ ਗੱਡੀ ਵੀ ਭੰਨੀ ਆ। ਗੱਡੀ ਤੇ ਵੀ ਤੁਸੀਂ ਦੇਖ ਸਕਦੇ ਆ ਕਿ ਉਹਦਾ ਫਰੰਟ ਤੇ ਉਹਦਾ ਪ੍ਰੈਕਸ਼ਕੰਟ ਕਰਿਆ ਹੋਇਆ ਸਾਫ ਦਿਖਦਾ। ਮੌਕੇ ਤੇ ਮੇਰੇ ਹੁਣ ਕਰਕੇ ਇਹ ਖੇਤਾਂ ਦੇ ਵਿੱਚ ਨੂੰ ਜਿਹੜਾ ਡਰਾਈਵਰ ਆ ਉਤਰ ਕੇ ਪੱਜ ਗਿਆ ਜਿੰਨੀ ਦੇਰ ਚ ਅਸੀਂ ਪਹੁੰਚੇ ਭੱਜੇ ਵੀ ਸਾਨੂੰ ਨਜ਼ਰ ਨਹੀਂ ਆਇਆ। ਫੁੱਟਬਾਲ ਆਡੇ ਦੀ ਜਿਹੜੀ ਸਾਡੀ ਟੀਮ ਹੈ ਮੌਕੇ ਤੇ ਖੜੀ ਆ, ਜਨਕਰਾਜ ਜੀ ਖੜੇ ਆ, ਮ੍ਰਿਤਪ ਵੀ ਖੜਿਆ। राहुल ਹਨੀ ਪਾਤੜਾ ਤੇ ਕਾਲਾ ਆਹਾਰ ਤੋਂ ਮੋਟਰਸਾਈਕਲ ਤੇ ਕਈ ਕਿਲੋਮੀਟਰ ਪਿੱਛਾ ਕਰਿਆ ਰਸਤੇ 'ਚ ਇਹਨਾਂ ਦੇ ਨਾਲ ਇੱਕ ਗੱਡੀ ਚੱਲ ਰਹੀ ਸੀ ਸਕੋਡਾ ਗੱਡੀ ਸਕੋਡਾ ਗੱਡੀ 'ਚ ਗੱਡੀ ਸੀ ਉਹਦੇ ਅੰਦਰ ਪੰਜ ਚਾਰ ਬੰਦੇ ਸੀ ਦਿੱਲੀ ਨੰਬਰ ਦੀ ਗੱਡੀ ਸੀ ਉਹਨਾਂ ਕੋਲ ਵੈਪਨ ਸੀ ਇਹਨਾਂ ਨੂੰ ਡਰਾਉਣ ਧਮਕਾਉਣ ਦੇ ਅੱਗੇ ਲੱਗ ਕੇ ਕੋਸ਼ਿਸ਼ ਕਰੇ ਜਦੋਂ ਸਾਡੀ ਗੱਡੀ ਸਾਹਮਣੇ ਦੇਖੀ ਉਹਨਾਂ ਨੇ ਉਹਨਾਂ ਨੂੰ ਪਹਿਚਾਨ ਸੀ ਉਹਨਾਂ ਨੇ ਵਾਪਸ ਭੁਜਾ ਲਈ ਗੱਡੀ ਇਹ ਮੁੰਡਿਆਂ ਨੇ ਜਾਨ ਤੇ ਖੇਡ ਕੇ ਮੈਂ ਇਹ ਸਮਝਦਾ ਮਾਰ ਵੀ ਸਕਦੇ ਸੀ ਉਹਨਾਂ ਨੂੰ ਜਿਹੜੇ ਤਸਕਰਾਂ ਦੇ ਨਾਲ ਗੈਂਗਸਟਰ ਰੱਖੇ ਹੁੰਦੇ ਆ ਜਿਹੜੇ ਦੇਖਦੇ ਹੀ ਗੋਲੀ ਸ਼ੁਰੂ ਕਰ ਦਿੰਦੇ ਨੇ ਤੇ ਅੱਜ ਅਸੀਂ ਗੁੱਟਲਾ ਢੇਚ ਇਹ ਜਿਹੜੀ ਗੱਡੀ ਖੜੀ ਆ 1.5-2 ਘੰਟੇ ਹੋ ਗਏ ਅਸੀਂ ਇੱਥੇ ਖੜੀ ਆ 112 ਨੰਬਰ ਤਾਂ 15 ਮਿੰਟ ਚ ਆ ਕੇ ਸੀ ਪਰ ਥਾਣੇ ਦੀ ਜਿਹੜੀ ਟੀਮ ਹੈ ਹੁਣੀ ਹੁਣੀ ਤੁਹਾਡੇ ਸਾਹਮਣੇ ਪੁੱਜੀ ਆ ਆਪਣਾ ਗੁੱਡ ਨੇਮ ਤੇ ਲੋਕੇਸ਼ਨ ਦੱਸੋ ਸੀਸ਼ ਕੁਮਾਰ ਰਾਸ਼ਟਰੀ ਅਧਿਖਸ਼ ਗੌਰ ਰਖਸ਼ਾ ਦਲ ਰਾਸ਼ਟਰੀ ਸੰਗਠਨ ਮੰਤਰੀ ਸ਼੍ਰੀ ਹੰਦੂ ਕੀ ਕੀ ਜਾਣੇ ਆ ਆਪਾਂ ਹੁਣ ਮੇਰੀ ਇਹ ਬੇਨਤੀ ਆ ਮੇਰੀ ਫੋਟੋ ਚੈਨਲ ਦੇ ਜ਼ਰੀਏ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਵੀ ਇਹ ਜਿਹੜਾ ਤਸ਼ਕਰੀ ਦਾ ਧੰਦਾ ਅਤਿਆਚਾਰ ਦਾ ਧੰਦਾ ਇਹਦੇ ਨਾਲ ਧਾਰਮਿਕ ਭਾਵਨਾ ਜੁੜੀਆਂ ਹੋਈਆਂ ਚਾਹੇ ਕੋਈ ਸਿੱਖ ਸਮਾਜ ਤੋਂ ਹੋਣਾ ਚਾਹੇ ਹਿੰਦੂ ਸਮਾਜ ਤੋਂ ਹੈ ਸਾਰੇ ਇਹਨਾਂ ਨੂੰ ਗਵੰਸ਼ ਨੂੰ ਪ੍ਰੇਮ ਕਰਦੇ ਆ ਕਿਉਂਕਿ ਇਹਨਾਂ ਨੇ ਸਾਡੇ ਟੱਬਰ ਪਾਲਿਆ ਹੈ ਖੇਤੀ ਕਰਕੇ ਅੱਜ ਇਹਨਾਂ ਦੀ ਬੇਕਦਰਹੀ ਕਰਕੇ ਇਹ ਬੁਚੜਖਾਨੇ ਭੇਜ ਰਹੇ ਆ ਇਹਦੇ ਨਾਲ ਧਾਰਮਿਕ ਭਾਵਨਾ ਜੁੜਨ ਹੋਣ ਕਰਕੇ ਕਿਸੇ ਵੀ ਵਕਤ ਜਿਹੜਾ ਪੰਜਾਬ ਦਾ ਮਾਹੌਲ ਵੀ ਖਰਾਬ ਹੋ ਸਕਦਾ ਇਸ ਕਰਕੇ ਇਹਨਾਂ ਨੂੰ ਨਾ ਪਾਣੀ ਚਾਹੀਦੀ ਹੈ ਜਦੋਂ ਅਸੀਂ ਗੱਡੀ ਫੜ ਕੇ ਦਿੰਦੇ ਆ ਜੋ ਅਸੀਂ ਬੰਦਾ ਫੜ ਕੇ ਦਿੰਦੇ ਆ ਉਸ ਤੋਂ ਬਾਅਦ ਕਾਰ ਬਾਈ ਠੱਪ ਹੋ ਜਾਂਦੀ ਆ ਪਹਿਲਾਂ ਕਿੰਨੀਆਂ ਗੱਡੀਆਂ ਫੜੀਆਂ ਸੀ ਗੱਡੀਆਂ ਦੀ ਅਸੀਂ ਗਿਣਤੀ ਵੀ ਕਰਾ ਸਕਦੇ ਮੈਂ ਤਾਂ 40 ਸਾਲ ਤੋਂ ਗੱਡੀਆਂ ਫੜ ਰਿਹਾ ਡੇਢ 2000 ਗੱਡੀ ਦਾ ਤਾਂ ਪਰਚਾ ਮੇਰੇ ਵੱਲੋਂ ਹੈ ਤੇ ਪੂਰੇ ਦੇਸ਼ 'ਚ ਸਾਡਾ ਇਹ ਜਿਹੜਾ ਸੰਗਠਨ ਦਾ ਰੱਖਦਾ ਹੁੰਦਾ ਸਭ ਤੋਂ ਵੱਡਾ ਸੰਗਠਨ ਹੈ ਔਰ ਸਭ ਤੋਂ ਵੱਧ ਪਰਚੇ 10 ਤੋਂ 12000 ਪਰਚਾ ਸਾਡੇ ਗੌਰਵਤ ਸਿੰਘ ਜੀ ਵੱਲੋਂ ਕਰਾਇਆ ਹੋਇਆ ਹੈ ਭਗਵੰਤ ਮਾਨ ਜੀ ਨੂੰ ਸਾਡੇ ਮਾਨਯੋਗ ਸੀਐਮ ਜੀ ਨੂੰ ਬੇਨਤੀ ਹੈ ਵੀ ਇਹਨਾਂ ਤੇ ਇਹੋ ਜੀ ਸਖਤ ਕਾਰਵਾਈ ਹੋਵੇ ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਵੀ ਸ਼ਾਂਤਮਈ ਰਹੇ ਤਾਂ ਇਹਨਾਂ ਦੀ ਵੀ ਜਾਨ ਬਚੇ ਜਿਹੜੀਆਂ ਸੜਕਾਂ ਤੇ ਗਊਆਂ ਦਾ ਬਰਸ ਕੋ ਮਰੀਆਂ ਉਹਦਾ 5-700 ਕਰੋੜ ਰੁਪਇਆ ਸਰਕਾਰ ਕੋਲ ਜਮ੍ਹਾਂ ਕਾਉਂਸਲਸ ਦਾ ਉਹ ਜਿਹੜਾ ਪੈਸਾ ਉਹ ਗਊਸ਼ਾਲਾ ਨੂੰ ਮਿਲਣਾ ਚਾਹੀਦਾ ਜਾਂ ਨਵੀਆਂ ਗਊਸ਼ਾਲਾ ਬਣਾ ਕੇ ਗਊਆਂ ਨੂੰ ਜਿਹੜੀਆਂ ਸੜਕਾਂ ਤੇ ਐਕਸੀਡੈਂਟ ਹੁੰਦੇ ਆ ਉਹ ਵੀ ਉਹਨਾਂ ਨੂੰ ਛੱਡਣੀਆਂ ਚਾਹੀਦੀਆਂ ਮਜਬੂਰਨ ਜੇ ਇਹ ਪ੍ਰਬੰਧ ਨਾ ਕੀਤਾ ਤਾਂ ਗਊ ਰੱਖਿਆ ਦਲ ਜਿਹੜੇ ਆਪਣੇ ਕਿਸਾਨ ਵੀਰ ਆ ਉਹ ਵੀ ਸਾਡੇ ਨਾਲ ਸਹਿਮਤ ਆਂ ਕਈ ਵਾਰ ਸਾਡੇ ਤੁਸੀਂ ਠੇਕੇਦਾਰ ਦਾ ਜ਼ਿਕਰ ਕੀਤਾ ਜਾਣਦੇ ਹੋ ਕੌਣ ਹੈ ਠੇਕੇਦਾਰ ਜਿਹਦੇ ਚੱਲ ਹੀ ਆਉਦਾ ਨਾਂ ਇੱਕ ਨਾਲ ਉਹਦੇ ਇੰਦਰ ਚਰਨਜੀਤ ਹੈ ਚੰਨੇ ਤੇ ਉਹਨਾਂ ਤੇ ਪਰਚੇ ਵੀ ਆ ਕਿਤੋਂ ਦੇ ਨੇ ਠੇਕੇਦਾਰ ਨੇ ਇਹ ਇਸਲਾਮ ਵੱਲ ਲੁਧਿਆਣਾ ਚ ਰਹ ਰਹੇ ਆ ਇੱਕ ਮੇਰੇ ਨਾਲ ਉਹਨੇ ਦਾ ਦੂਸਰਾ ਓਕੇ ਉਹਨਾਂ ਦਾ ਨੰਬਰ ਸਾਡੇ ਕੋਲ ਹੈਗਾ ਉਹਨਾਂ ਤੇ ਜੇ ਸਰਕਾਰ ਜਾਂ ਪ੍ਰਸ਼ਾਸਨ ਸਖਤ ਕਾਰਵਾਈ ਕਰਦਾ ਤਾਂ ਅੱਜ ਜਿਹੜਾ ਗਊ ਵੰਸ਼ ਦੀ ਜਿਹੜੀ ਬੁਰੀ ਹਾਲਤ ਹੋ ਰਹੀ ਹੈ ਪੰਜਾਬ 'ਚ ਉਹ ਨਹੀਂ ਹੋਣੀ ਸੀ ਮੈਂ ਕਦੇ ਵੀ 40 ਸਾਲ ਤੋਂ ਐਸਾ ਨਹੀਂ ਦੇਖਿਆ ਪੰਜਾਬ 'ਚ ਬਈ ਗਊ ਮਾਸ ਵੀ ਗਊਆਂ ਕੱਟ ਕੇ ਵੀ ਜਾਂਦੀਆਂ ਹੁਣ ਅਸੀਂ ਕਟੋ-ਕਟੇ 1 ਸਾਲ ਦੇ ਅੰਦਰ 10-12 ਗਊ ਮਾਸ ਦੇ ਟਰੱਕ ਪਰੇ ਹੋਏ ਫੜੇ ਤੁਸੀਂ ਹੁਣ ਚੜ ਕੇ ਦੇਖਿਆ ਕੀ ਸੀ ਇਹਦੇ ਵਿੱਚ ਗਊਆਂ ਜਾਂ ਸ਼ਾਹਨ ਪਹਿਲ ਵੀ ਆ ਤੇ ਸ਼ਾਹਨ ਵੀ ਆ ਕਿਉਂਕਿ ਇਹਨਾਂ ਨੇ ਕੱਟਣ ਵਾਸਤੇ ਲੈ ਕੇ ਜਾਣਾ ਬਹੁਤ ਬੁਰੀ ਤਰ੍ਹਾਂ ਤੁਹਾਡੇ ਸਾਹਮਣੇ ਬੰਦ ਹੈ ਸ਼ਾਹਨ ਨੂੰ ਇਹਨਾਂ ਦਾ ਜਗ੍ਹਾ ਨਹੀਂ ਹੈ ਏਸੀ ਚੱਲ ਰਿਹਾ ਠੰਡਾ ਕਰਿਆ ਹੋਇਆ ਫ੍ਰਿਜ ਤੇ ਜੇ ਜ਼ਿਆਦਾ देर ਇੱਥੇ ਖੜੇ ਕਿਸੇ ਕਰਕੇ ਮੈਨੂੰ ਮਾਨਯੋਗ ਡੀਜੀਪੀ ਸਾਹਿਬ ਨੂੰ ਫੋਨ ਕਰਨਾ ਪਿਆ ਤੁਰੰਤ ਫਿਰ ਪੁਲਿਸ ਕਾਰਵਾਈ ਕਰਦੇ ਹੋਏ ਉੱਥੇ ਉੱਚੀਆਂ ਨਹੀਂ ਐਥੇ ਤੇ ਜੋ ਥੋੜੀ देर ਹੋਰ ਖੜ੍ਹ ਜਾਂਦੀਆਂ ਤਾਂ ਇਹਨਾਂ ਦੀ ਮੌਤ ਹੋ ਸਕਦੀ ਹੈ ਗੁੱਡਾਡੇ ਗਊਆਂ ਫੜੀਆਂ ਕੀ ਕਹੋਂਗੇ ਟਿਕ ਪੱッセ ਪੰਜਾਬ ਦੇ ਵਿੱਚ ਜਿੱਥੇ ਅਸੀਂ ਗਰੀਬ ਤੇ ਗਊ ਦੀ ਰੱਖਿਆ ਦੀ ਗੱਲ ਕਰਦੇ ਆਂ ਤੇ ਉੱਥੇ ਹੀ ਬਲੱਡ ਦੇ ਵਿੱਚ ਅੱਜ ਗਊ ਗਊਆਂ ਦਾ ਭਰਿਆ ਹੋਇਆ ਟਰੱਕ ਫੜਿਆ ਗਿਆ ਜਿਨ੍ਹਾਂ ਨੂੰ ਕੀ ਮਤ ਵਿੱਚ ਲਿਜਾਇਆ ਜਾ ਰਿਹਾ ਕੱਟਣ ਵਾਸਤੇ ਲਿਜਾ ਰਿਹਾ ਸੀ ਇੱਡੀ ਵੱਡੀ ਤਸਕਰੀ ਪੰਜਾਬ ਦੀ ਗੁਰੂਆਂ ਦੀ ਧਰਤੀ ਦੇ ਉੱਤੇ ਬੜਾ ਮਨ ਮਦਭਾਗੀ ਗੱਲ ਹੈ ਔਰ ਮੈਂ ਮਾਨ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਕਿ ਇਹ ਜੋ ਗਊ ਹੱਤਿਆ ਇਹਨਾਂ ਜੋ ਗਊਆਂ ਦੇ ਨਾਂ ਤੇ ਆਪਣੇ ਪੈਸਾ ਜੋ ਟੈਕਸ ਰਹੀਂ ਆਪਣੇ ਇਕੱਠਾ ਕੀਤਾ ਜਾਂਦਾ ਅਗਰ ਸਹੀ ਢੰਗ ਨਾਲ ਗਊਸ਼ਾਲਾਂ ਤੇ ਲਾ ਕੇ ਉਹ ਗਊਆਂ ਦੀ ਰੱਖਿਆ ਵਾਸਤੇ ਲਾਇਆ ਜਾਵੇ ਤੇ ਇਹੋ ਜਿਹਿਆਂ ਨੂੰ ਨਾ ਤਾਂ ਐਕਸੀਡੈਂਟ ਹੋਣ ਔਰ ਵੱਧ ਤੋਂ ਵੱਧ ਗਊਸ਼ਾਲਾਾਂ ਬਣ ਤੇ ਜਿਹੜਾ ਇਹ ਗਊ ਦੀ ਤਸਕਰੀ ਆ ਇਹਦੇ ਤੇ ਵੱਧ ਤੋਂ ਵੱਧ ਸਜ਼ਾ ਕਰਕੇ ਤਾਂ ਕਿ ਇਹੋ ਜੇ ਘਰੋਣਾ ਅਪਰਾਧ ਨਾ ਕਰ ਸਕੇ ਇਹ ਗਊ ਭਗਤਾਂ ਨੇ ਫੜਿਆ ਟਰੱਕ ਕੀ ਪੁਲਿਸ ਦੀ ਕੀ ਸਥਿਤੀ ਰਹਗੀ ਇਸ ਵਿੱਚ ਦੇਖੋ ਜੀ ਗਊ ਭਗਤ ਵਿਚਾਰੇ ਜਿੰਦਰਾਤ ਇੱਕ ਕਰਕੇ ਮਿਹਨਤ ਕਰਕੇ ਜਿਵੇਂ ਟਰੱਕ ਫੜਦੇ ਆ ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਬਹੁਤੀ ਵਰੀ ਇਹ ਹੁੰਦਾ ਵੀ ਲੈ ਦੇ ਕੇ ਹੁਣ ਕਰ ਦਿੱਤਾ ਜਾਂਦਾ ਪਰ ਅੱਜ ਇਹੋ ਜਿਹਾ ਮੌਕਾ ਨਹੀਂ ਆ ਪੁਲਿਸ ਵੀ ਥੋੜੀ ਅਲਰਟ ਹੈ ਮੈਂ ਜੋ ਅੱਜ ਮੌਕੇ ਤੇ ਦੇਖਿਆ ਅੱਛੀ ਰਿਸਪੋਨਸਿਬਲ ਇਸ ਦਾ ਔਰ ਮੈਨੂੰ ਉਮੀਦ ਹੈ ਕਿ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ